PBC news ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜ਼ਿਲ੍ਹਾ ਦਿਹਾਤੀ ਦੀ Live update ਤੁਹਾਨੂੰ ਦੇਣ ਲੱਗੇ ਹਾਂ। ਹੁਣ ਤੱਕ ਜਿਹੜਾ 11 ਵਜੇ ਤੱਕ ਦੀ ਜੇਕਰ ਪੋਲਿੰਗ ਦੀ ਗੱਲ ਕਰੀਏ ਤਾਂ ਸਿਰਫ ਤੇ ਸਿਰਫ 5% ਜਿਹੜੀ ਹੈ ਪੋਲਿੰਗ ਹੋਈ ਹੈ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਘਰਾਂ ਦੇ ਵਿੱਚੋਂ ਬਾਹਰ ਨਿਕਲੋ ਤੇ ਵੋਟਾਂ ਪਾਉਣ ਜ਼ਰੂਰ ਜਾਓ। ਕਿਤੇ ਨਾ ਕਿਤੇ ਇਹ ਵੀ ਦੇਖਣ ਨੂੰ ਮਿਲ ਰਿਹਾ ਕਿ ਜ਼ਿਆਦਾ ਠੰਡ ਕਰਕੇ ਲੋਕ ਨਹੀਂ ਨਿਕਲ ਰਹੇ, ਪੋਲਿੰਗ ਤੇ ਅਸਰ ਪੈ ਰਿਹਾ। 5% ਜਿਹੜੀ ਹੈ 11 ਵਜੇ ਤੱਕ ਦੀ ਜਿਹੜੀ ਹੈ ਪੋਲਿੰਗ ਦੀ ਹੈ। ਅਸੀਂ ਤੁਹਾਨੂੰ Live update ਦੇ ਦੇਣ ਲੱਗੇ ਹਾਂ। ਫਿਰੋਜ਼ਪੁਰ ਦੇ ਵਿੱਚ ਅਸੀਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ, ਜਿਹੜੀ 14 ਦਸੰਬਰ ਨੂੰ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣੀਆਂ ਸੀਗੀਆਂ, ਜਿਹੜੇ ਕੁੱਲ ਹੈ 891 ਪੋਲਿੰਗ ਬੂਥ ਬਣਾਏ ਗਏ ਹੈ। ਬਲਾਕ ਫਿਰੋਜ਼ਪੁਰ ਵਿੱਚ ਜੇਕਰ ਗੱਲ ਕਰੀਏ 140 ਬੂਥ ਹਨ ਤੇ ਘੱਲ ਖੁਰਦ ਵਿੱਚ 162, ਮਮਦੋਟ ਵਿੱਚ 194, ਜੀਰਾ ਵਿੱਚ 133, ਮਖੂ ਵਿੱਚ 123 ਤੇ ਬਲਾਕ ਗੁਰੂ ਹਰਸਹਾਇ ਵਿੱਚ 139 ਬੂਥ ਜਿਹੜੇ ਆ ਪੋਲਿੰਗ ਬੂਥ ਬਣਾਏ ਗਏ ਆ। ਕੁੱਲ ਜਿਹੜੇ ਆ 14 ਜ਼ੋਨ ਨੇ, ਜਦਕਿ ਪੰਚਾਇਤ ਸਮਤੀਆਂ ਦੇ ਕੁੱਲ 112 ਜ਼ੋਨ ਹਨ, ਜਿਨ੍ਹਾਂ ਵਿੱਚ ਪੰਚਾਇਤ ਸਮਤੀ ਫਿਰੋਜ਼ਪੁਰ 16 ਜ਼ੋਨ, ਪੰਚਾਇਤ ਸਮਤੀ ਘੱਲ ਖੁਰਦ ਲਈ 23 ਜ਼ੋਨ ਅਤੇ ਪੰਚਾਇਤ ਸਮਤੀ ਮਮਦੋਟ ਲਈ 22 ਜ਼ੋਨ ਤੇ ਪੰਚਾਇਤ ਸਮਤੀ ਜੀਰਾ ਲਈ 19 ਜ਼ੋਨ ਤੇ ਪੰਚਾਇਤ ਸਮਤੀ ਮਖੂ ਲਈ 15 ਜ਼ੋਨ ਨੇ। ਪੰਚਾਇਤ ਸਮਤੀ ਗੁਰੂ ਹਰਸਹਾਇ ਦੀ ਜੇਕਰ ਗੱਲ ਕਰ ਲਈਏ ਤਾਂ ਉੱਥੇ 17 ਜ਼ੋਨ ਬਣਾਏ ਗਏ ਨੇ, ਜਿਨ੍ਹਾਂ ਵਿੱਚ ਜ਼ਿਲ੍ਹੇ ਦੇ ਕੁੱਲ 788 ਗ੍ਰਾਮ ਪੰਚਾਇਤ ਸ਼ਾਮਲ ਹਨ। ਹੁਣ ਉੱਥੇ ਹੀ ਜੇਕਰ ਅਸੀਂ ਫਿਰੋਜ਼ਪੁਰ ਦੇ ਇਹਨਾਂ ਦੀਆਂ ਵੋਟਾਂ ਦੀ ਗਿਣਤੀ ਦੀ ਗੱਲ ਕਰੀਏ, ਟੋਟਲ ਵੋਟਰ ਕਿੰਨੇ ਨੇ? 4,91,291 ਵੋਟਰ ਜਿਹੜੇ ਨੇ ਅੱਜ ਜੇਕਰ ਉਹ ਭੁਗਤਦੇ ਆ, ਜਿਸ ਤਰੀਕੇ ਦੀ 5% ਪੋਲਿੰਗ ਹੋ ਰਹੀ ਹੈ, ਉਸ ਹਿਸਾਬ ਨਾਲ ਤਾਂ ਇੰਨੇ ਜਿਹੜੇ ਵੋਟ ਜੇਕਰ ਭੁਗਤਦੇ ਤਾਂ ਬੜਾ ਵੱਡਾ ਰਿਕਾਰਡ ਹੋਏਗਾ, ਲੋਕਾਂ ਦਾ ਇੰਟਰਸਟ ਹੋਏਗਾ ਮਤ ਦੇਣ ਦਾ, ਆਪਦੇ ਲੀਡਰ ਨੂੰ ਚੁਣਨ ਦਾ। ਹੁਣ ਉੱਥੇ ਜੇਕਰ ਅਸੀਂ ਮਰਦਾਂ ਦੀ ਗੱਲ ਕਰੀਏ, 2,59,880 ਜਿਹੜੇ ਮਰਦਾਂ ਦੀਆਂ ਵੋਟਾਂ ਨੇ, 2,31,408 ਜਿਹੜੀਆਂ ਔਰਤਾਂ ਦੀਆਂ ਵੋਟਾਂ ਨੇ। ਜਿਹੜੀ ਵੋਟਾਂ ਦਾ ਪੈਣ ਦਾ ਸਮਾਂ ਹੈ, ਇਹ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਦਾ ਹੈ, ਪਰ 11 ਵਜੇ ਤੱਕ ਜਿਹੜੀ ਹੈ 5% ਜਿਹੜੀ ਪੋਲਿੰਗ ਹੋਈ ਹੈ ਹੁਣ ਤੱਕ ਦੀ। ਅਸੀਂ ਫੇਰ ਅਪੀਲ ਕਰਦੇ ਹਾਂ ਲੋਕਾਂ ਨੂੰ, ਆਪਣਾ ਜਿਹੜਾ ਮਤਦਾਨ, ਆਪਣੀ ਵੋਟ ਪਾਉਣ ਜ਼ਰੂਰ ਜਾਓ, ਘਰਾਂ ਤੋਂ ਬਾਹਰ ਨਿਕਲੋ, ਵੋਟਾਂ ਪਾਓ। ਸੁਖਾਵੇਂ ਤੇ ਚੰਗੇ ਮਾਹੌਲ ਦੇ ਵਿੱਚ ਜਿਹੜੀ ਹੈ ਵੋਟਾਂ ਹੋਣ ਤੇ ਜਿਹੜਾ ਤੁਸੀਂ ਆਗੂ ਚੁਣਨਾ ਚਾਹੁੰਦੇ ਹੋ ਚੁਣਿਆ ਜਾਵੇ। ਜਿਹੜੀਆਂ ਪੋਲ ਹੋਈ ਵੋਟਾਂ ਦੀ ਗਿਣਤੀ ਹੈ, 17 ਦਸੰਬਰ 2025 ਨੂੰ ਇਹਨਾਂ ਦੀ ਗਿਣਤੀ ਹੋਣੀ ਹੈ ਤੇ ਉਸ ਦਿਨ ਪਤਾ ਲੱਗ ਜਾਣਾ ਹੈ ਕਿ ਕੌਣ ਜਿੱਤਾ ਹੈ। ਤਾਂ ਤੁਸੀਂ ਇਸੇ ਤਰ੍ਹਾਂ PBC news ਦੇ ਨਾਲ ਬਣੇ ਰਹੋ, ਇਹ ਤੁਹਾਨੂੰ Live update ਦੇ ਰਹੇ ਹਾਂ।